ਇਹਦਾ ਜੀ ਕੱਲ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ। ਜਿਹੜਾ SHO Khalra ਹੈਗਾ, ਉਹਨੇ ਨਾਕਾ ਲਾਇਆ ਸੀਗਾ ਡਰੇਨ ਦੇ ਉੱਤੇ, ਜਿੱਥੇ UBCD bridge ਜਿਹੜਾ ਹੈਗਾ, ਤਾਂ ਉੱਥੇ ਕਿਸੇ ਨੇ ਇਤਲਾਹ ਦਿੱਤੀ ਵੀ ਇੱਦਾਂ ਇੱਥੋਂ ਕੋਈ ਖੇਪ ਚੱਕ ਕੇ ਲਿਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ, ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਪ ਚੱਕਣ ਆ ਰਹੇ ਆ। ਤਾਂ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ 'ਚ, ਤੇ ਰਸਤੇ 'ਚ ਉਹਨਾਂ ਨੂੰ ਇੱਕ ਹੀਰੋ ਹੋਂਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ, ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ, ਬਟ ਇਹਨਾਂ ਨੇ ਪਿੱਛਾ ਕਰਕੇ ਉੱਥੇ ਫੜ ਲਿਆ। ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅੱਜ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ। ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਲਾਸ਼ੀ ਹੈ ਗਜ਼ਟਿਡ ਅਫਸਰ ਕੋਲ ਦੇਣੀ, ਉਹਨਾਂ ਨੂੰ ਬੁਲਾ ਲਿਆ ਗਿਆ ਮੌਕੇ ਤੇ। ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਇੱਕ ਕੋਲ 494 ਗ੍ਰਾਮ ਤੇ ਇੱਕ ਕੋਲ 496 ਗ੍ਰਾਮ, ਦੋ ਪੈਕੇਟ ਮਿਲੇ ਹੀਰੋਇਨ ਦੇ, ਜਿਹਦਾ ਕਿ ਉਹ ਯੈਲੋ ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ। ਇਸ ਕਰਕੇ ਉਹਦੇ 'ਚ ਏਅਰਕ੍ਰਾਫਟ ਐਕਟ ਵੀ ਲਾਇਆ ਸੀ ਮੁਕੱਦਮੇ 'ਤੇ ਕਿ ਉਹ ਜਿਵੇਂ ਤਾਜ਼ਾ ਹੀ ਉਹਨਾਂ ਨੇ ਚੱਕੇ ਹੋਣ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ, ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ, ਤੇ ਇਹਨਾਂ ਨੇ ਆਉਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਹਨਾਂ ਨੇ ਜਿਹੜਾ ਉੱਥੇ ਪਹਿਲੇ ਵੀ ਲੈ ਕੇ ਗਏ ਆ। ਔਰ ਉਹ ਜਿਹੜਾ ਇਹਨਾਂ ਨੇ ਇੱਕ ਉੱਥੇ ਅਸਲੋ ਤਾੜ ਪਿੰਡ ਪੈਂਦਾ, ਉੱਥੇ ਇੱਕ ਟਾਹਲੀ ਵਾਲਾ ਵੀਰਾਨ ਜਿਹੀ ਜਗ੍ਹਾ ਹੈਗੀ ਆ, ਉੱਥੇ ਦਾ ਹੀ ਇਹ ਟਾਈਮ ਦਿੰਦੇ ਹੁੰਦੇ ਸੀ। ਤਾਂ ਉੱਥੇ ਜਿਹੜਾ SHO Valtoha ਨਾਲ ਗੱਲ ਕੀਤੀ SHO Khalra ਨੇ, ਉੱਥੇ ਪਹੁੰਚਦੇ ਆ। ਉੱਥੇ ਜਦੋਂ ਮੌਕੇ ਤੇ ਪਹੁੰਚਦੇ ਆ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰ 'ਚ ਆਉਂਦੇ ਆ ਉੱਥੋਂ, ਵਿਸ਼ਾਲ ਤੇ ਉਹ ਅਮਨਦੀਪ, ਆ ਕੇ ਜਦੋਂ ਪਹੁੰਚਦੇ ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ। ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ, ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ 1 ਕਿਲੋ ਦੇ ਕਰੀਬ, 500 ਕੁਛ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲ 400 ਕੁਛ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ। ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ, ਇਹਨਾਂ ਦਾ ਲਿੰਕ ਕਰਾਇਆ ਸੀਗਾ। ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਭੇਜ, ਉਹਨੇ ਬਾਹਰ ਰਹਿੰਦਾ USA, ਉਹਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ 'ਚ, ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ। ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ, ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ, ਇਹ ਆ ਕੇ ਲੈ ਜਾਂਦੇ ਸੀ। ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ, ਇੱਕ 1.5 ਕਿਲੋ ਦਾ ਕਮਿਸ਼ਨਰੇਟ ਅੰਮ੍ਰਿਤਸਰ 'ਚ ਦਰਜ ਹੈ ਤੇ ਇੱਕ ਗੋਲੀਆਂ ਦਾ ਪਰਚਾ ਪਹਿਲੇ ਦਰਜ ਹੈ। ਤੇ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅੰਮ੍ਰਿਤਸਰ। ਤੇ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ, 40,000 ਕਦੀ ਪੈਕਟ ਦਾ, ਕਦੀ ਲੱਖ ਰੁਪਈਆ, ਇਹ ਜਿਵੇਂ ਵੀ ਮਤਲਬ ਜੇ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀਗੇ।
ਸਰ, ਇਹ ਜਿਹੜੀ ਹੀਰੋਇਨ ਆਈ ਹੈ ਤੇ ਪਾਕਿਸਤਾਨ ਤੋਂ ਆਈ ਹੈ ਜੀ?
ਹਾਂ, ਬਿਲਕੁਲ ਜੀ, ਬਿਲਕੁਲ ਪਾਕਿਸਤਾਨ ਤੋਂ ਹੈ।
ਇਹ ਸਰ, ਜਿਸ ਤਰ੍ਹਾਂ ਕਿ ਤੁਸੀਂ ਦੱਸਦੇ ਕਿ ਅੰਮ੍ਰਿਤਸਰ ਦੇ ਤੇ ਜਿਹੜੇ ਤਰਨਤਾਰਨ ਦੇ ਮੁੰਡੇ ਕਿ ਸਾਰੇ ਅੰਮ੍ਰਿਤਸਰ ਦੇ ਜੀ ਨੇ?
ਨਹੀਂ, ਦੋ ਤਾਂ ਮੁੰਡੇ ਇੱਥੋਂ ਦੇ ਆ ਜੀ। ਮਤਲਬ ਇੱਕ ਜਿਹੜਾ ਹੈਗਾ ਜਿਹੜੇ ਵਰਿੰਦਰ ਤੇ ਮੁੰਡਾ ਹੈਗਾ, ਇੱਕ ਵਰਿੰਦਰ ਹੈ ਜੀ, ਇੱਕ ਹੈਗਾ ਗੁਰਜੰਟ। ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ, ਇੱਕ ਹੈਗਾ ਜੀ ਭੂਰਾ ਕੁੰਨਾ ਦਾ। ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ। ਇਹ ਇਹਨਾਂ ਦਾ ਜਿਹੜਾ ਹਰਭੇਜ ਨੇ 3 ਵੇ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ, ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਾ ਕੋਆਰਡੀਨੇਟ ਭੇਜਣੇ ਆ। ਜਦੋਂ ਇਹ ਕਨਸਾਈਨਮੈਂਟ ਇਹ ਰਿਸੀਵ ਕਰ ਲੈਂਦੇ ਸੀ, ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ, ਉਹਦੇ ਚਾਚੇ ਦੇ ਮੁੰਡੇ ਨੂੰ, ਵਿਸ਼ਾਲ ਨੂੰ ਤੇ ਅਮਨਦੀਪ ਨੂੰ, ਉਦੋਂ ਵੀ ਇਹ ਦੱਸ ਦਿੰਦੇ ਸੀ ਵੀ ਅਸੀਂ ਡਿਲੀਵਰ ਕਰਤੀ, ਉਹ ਕਨਫਰਮੇਸ਼ਨ ਉਹਨੂੰ ਚਲੀ ਜਾਂਦੀ ਸੀ।
ਸਰ, ਕੋਈ ਡਰੱਗ ਮਨੀ ਦੇ ਵੀ ਮਿਲੇ ਜੀ?
ਡਰੱਗ ਮਨੀ ਹਜੇ ਤੱਕ ਨਹੀਂ, ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀਗੇ ਕਿਲੋ, ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ, ਰਿਟਰੀਵ ਕੀਤੀ ਸੀ। ਔਰ ਬਾਕੀ ਹਜੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ, ਹੋ ਸਕਦਾ ਕਾਫੀ ਹੋਰ ਵੀ ਨਿਕਲੇ ਵੀ ਜਿਹੜੀ ਇਹਨਾਂ ਕੋਲ ਹੀਰੋਇਨ ਸੀ ਉਹ ਕਿਤੇ ਹੋਰ ਸਟਾਈ ਹੋਵੇ ਜਾਂ ਕੋਈ ਹੋਰ ਬੰਦੇ ਇਨਵੋਲਵ ਹੋਣ, ਉਹ ਅਸੀਂ ਡਿਟੇਲ ਇੰਟਰੋਗੇਸ਼ਨ ਕਰ ਰਹੇ ਹਾਂ ਜੀ।